ਦੋਸਤੋ, ਪੰਜਾਬੀ ਦਾ ਇੱਕ ਗੀਤ ਹੈ ਕਿ ਚੀਰ ਦਿੰਦੇ ਨੇ ਪਹਾੜ, ਜਿਹਨੂੰ ਹੁੰਦਾ ਹੈ ਜਨੂਨ। ਜਨੂਨ ਦਾ ਮਤਲਬ ਪਾਗਲਪਣ ਹੁੰਦਾ ਹੈ। ਤੇ ਇਹੋ ਜਿਹਾ ਇੱਕ ਪਾਗਲ ਬੰਦਾ ਪੈਦਾ ਹੋਇਆ ਸੀਗਾ ਇਸ ਗਹਿਲੋਰ ਪਿੰਡ ਦੀ ਧਰਤੀ ਦੇ ਉੱਤੇ, ਜ਼ਿਲ੍ਹਾ ਗਿਆ, ਸਟੇਟ ਬਿਹਾਰ ਦੇ ਵਿੱਚ। ਇਹ ਪਹਾੜ ਜਿਹੜਾ ਅਸੀਂ ਜਿੱਥੇ ਖੜੇ ਹੋਏ ਆ, ਅੱਧਾ ਪਹਾੜ ਇੱਧਰ ਹੈ ਤੇ ਅੱਧਾ ਇੱਧਰ ਹੈ, ਤੇ ਹੁਣ ਇੱਥੇ ਸੜਕ ਬਣਾਈ ਦਿਖਾਈ ਦਿੰਦੀ ਹੈ। ਪਹਿਲਾਂ ਇੱਥੇ ਕੋਈ ਸੜਕ ਨਹੀਂ ਹੁੰਦੀ ਸੀ, ਇਹ ਸਾਰਾ ਪਹਾੜ ਸੀ। ਤੇ ਇਸ ਪਹਾੜ ਦੇ ਉੱਤੋਂ ਦੀ ਲੰਘਣਾ ਮਤਲਬ ਹੀ ਨਹੀਂ, ਸਵਾਲ ਹੀ ਨਹੀਂ ਪੈਦਾ ਹੁੰਦਾ, ਪਹਾੜ ਦੇ ਉੱਤੋਂ ਲੰਘਿਆ ਨਹੀਂ ਜਾ ਸਕਦਾ। ਤੇ ਜਿਹੜਾ ਆਹ ਪਿੰਡ ਵਸਿਆ ਹੋਇਆ ਇੱਧਰ ਗਹਿਲੋਰ, ਤਾਂ ਇੱਧਰ ਪਿੰਡ ਵਾਲੇ ਇੱਥੋਂ ਫਿਰ ਲਗਭਗ ਪੈਂਹਠ ਤੋਂ ਸੱਤਰ ਕਿਲੋਮੀਟਰ ਦੂਰ ਹੋ ਕੇ ਸ਼ਹਿਰ ਨੂੰ ਜਾਂਦੇ ਸੀਗੇ, ਵਜ਼ੀਰ ਵਜ਼ੀਰਾਬਾਦ ਹਾਂ, ਜਾਂ ਉੱਪਰੋਂ ਚੜ੍ਹ ਕੇ ਥੱਲੇ ਉਤਰਦੇ ਸੀਗੇ, ਜਿਹੜਾ ਰਸਤਾ ਸੀਗਾ ਬਣਿਆ ਹੋਇਆ। ਤਾਂ ਇੱਥੇ ਫਿਰ ਇੱਕ ਐਕਸੀਡੈਂਟ ਵਾਪਰਿਆ। ਇਹ ਦਸ਼ਰਥ ਮਾਂਝੀ, ਜਿਹਨੂੰ ਹੁਣ ਪਰਬਤ ਪੁੱਤਰ ਕਿਹਾ ਜਾਂਦਾ, ਉਹਨਾਂ ਦੀ ਪਤਨੀ ਇੱਥੋਂ ਪਾਣੀ ਲੈ ਕੇ, ਕਿਉਂਕਿ ਪਾਣੀ ਇੱਥੋਂ ਹੀ ਲੈ ਕੇ ਜਾਣਾ ਪੈਂਦਾ ਸੀ ਪਹਾੜ ਤੋਂ, ਉਹ ਰੋਜ਼ ਚੜ੍ਹਦੀ ਤੇ ਉਤਰਦੀ ਸੀ। ਇੱਕ ਦਿਨ ਪੈਰ ਫਿਸਲਿਆ, ਜ਼ਖਮੀ ਹੋਈ ਤੇ ਮੌਤ ਦੇ ਮੂੰਹ ਚਲੀ ਗਈ। ਤੇ ਮਾਂਝੀ ਫਿਰ ਆਪਣੀ ਪਤਨੀ ਨੂੰ ਹਸਪਤਾਲ ਕਿਵੇਂ ਲੈ ਕੇ ਜਾਂਦਾ, ਪੈਂਹਠ ਕਿਲੋਮੀਟਰ ਹਸਪਤਾਲ ਸੀਗਾ ਦੂਰ। ਤੇ ਉਹਨੇ ਸਰਕਾਰਾਂ ਨੂੰ ਬੜਾ ਕਿਹਾ ਕਿ ਮੇਰੇ ਪਿੰਡ ਦੇ ਵਿੱਚ ਕੋਈ ਹਸਪਤਾਲ ਬਣਾ ਦਿਓ, ਕੋਈ ਸੜਕ ਬਣਾ ਦਿਓ, ਜੇ ਆ ਪਹਾੜ ਕੱਟ ਕੇ ਸਿੱਧਾ ਰਾਹ ਨਿਕਲ ਜੇ ਤਾਂ ਅਸੀਂ ਸ਼ਹਿਰ ਦਸ ਪੰਦਰਾਂ ਮਿੰਟਾਂ 'ਚ ਹੀ ਜਾ ਸਕਦੇ ਹਾਂ। ਤਾਂ ਪਰ ਕਿਸੇ ਸਰਕਾਰ ਨੇ ਨਹੀਂ ਸੁਣੀ, ਸਰਕਾਰਾਂ ਸੁਣਦੀਆਂ ਨਹੀਂ ਹੁੰਦੀਆਂ। ਤਾਂ ਇਸ ਬੰਦੇ ਨੇ ਫੇਰ ਆਪ ਛੈਣੀ ਤੇ ਹਥੌੜੀ ਲੈ ਕੇ, ਇਹਦੇ ਕੋਲ ਤਿੰਨ ਬੱਕਰੀਆਂ ਸੀ, ਤਿੰਨ ਬੱਕਰੀਆਂ ਵੇਚ ਕੇ ਛੈਣੀ ਤੇ ਹਥੌੜੀ ਲੈ ਲਈ ਤੇ ਪਹਾੜ ਨੂੰ ਕੱਟਣਾ ਸ਼ੁਰੂ ਕਰ ਦਿੱਤਾ। ਤੇ ਲਗਾਤਾਰ ਬਾਈ ਸਾਲ ਲੱਗਿਆ ਰਿਹਾ ਤੇ ਪਹਾੜ ਕੱਟਦਾ ਰਿਹਾ। ਪਿੰਡ ਦੇ ਲੋਕ ਉਹਨੂੰ ਪਾਗਲ ਕਹਿੰਦੇ ਰਹੇ ਕਿ ਪਾਗਲ ਬੰਦਾ ਹੈ, ਪਰ ਉਸ ਪਾਗਲ ਬੰਦੇ ਦੀ ਵਜ੍ਹਾ ਕਰਕੇ ਪਹਾੜ ਦੀ ਹਿੱਕ ਚੀਰ ਕੇ ਐਨ ਵਿਚਕਾਰ ਦੀ ਰਾਹ ਬਣਾ ਕੇ ਰੱਖਤਾ ਉਸ ਮਾਂ ਦੇ ਪੁੱਤ ਨੇ। ਅੱਜ ਇੱਥੇ ਸੜਕ ਬਣੀ ਹੈ, ਸ਼ਰਮੋ ਸ਼ਰਮੀ ਫਿਰ ਸਰਕਾਰ ਨੇ ਸੜਕ ਬਣਾਈ ਹੈ। ਤਾਂ ਅੱਜ ਇਸ ਸੜਕ ਦੇ ਉੱਤੇ ਮੈਂ ਤੇ ਸਾਥੀ ਸਰਬਜੀਤ ਕੌਸ਼ਲ, ਉਹਨਾਂ ਦੀ ਧਰਮ ਪਤਨੀ ਬੀਬੀ ਰਜਨੀ ਤੇ ਮੈਡਮ ਸੁਨੀਤਾ ਸ਼ਰਮਾ, ਅਸੀਂ ਅੱਜ ਇੱਥੇ ਆਏ ਹੋਏ ਹਾਂ ਔਰ ਇਸ ਜਗ੍ਹਾ ਦੇ ਉੱਤੇ ਖੜੋ ਕੇ ਅਸੀਂ ਇੱਕ ਮਤਲਬ ਪ੍ਰੇਰਨਾ ਲੈ ਰਹੇ ਹਾਂ ਕਿ ਦ੍ਰਿੜ ਇਰਾਦਾ ਹੋਵੇ ਬੰਦੇ ਦਾ, ਇੱਕ ਉਹਦੇ 'ਚ ਜਨੂਨ ਹੋਵੇ। ਤੇ ਇਹ ਗੱਲਾਂ ਅਸੀਂ ਗੀਤਾਂ ਰਾਹੀਂ ਤੇ ਸੁਣੀਆਂ ਸੀ ਕਿ ਜਿਹਨੂੰ ਹੁੰਦਾ ਹੈ ਜਨੂਨ, ਚੀਰ ਦਿੰਦੇ ਨੇ ਪਹਾੜ। ਆ ਚੀਰਿਆ ਪਿਆ ਪਹਾੜ ਦਸ਼ਰਥ ਮਾਂਝੀ ਨੇ, ਆ ਚੀਰਿਆ ਪਿਆ ਪਹਾੜ ਤੇ ਸੜਕ ਲੰਘ ਚੁੱਕੀ ਹੈ। ਆ ਕਾਰਾਂ ਦੇਖੋ ਕਿਵੇਂ ਹੁਣ ਇਹਦੇ ਉੱਤੇ ਭੱਜ ਰਹੀਆਂ, ਇਸੇ ਸੜਕ ਦੇ ਉੱਤੇ ਸ਼ਹਿਰੋਂ ਆਉਂਦੀਆਂ ਤੇ ਜਾਂਦੀਆਂ ਗਹਿਲੋਰ ਪਿੰਡ ਨੂੰ। ਤੇ ਅਸੀਂ ਸਲੂਟ ਕਰਦੇ ਹਾਂ। ਆ ਪੰਦਰਾਂ ਅਗਸਤ ਅੱਜ ਤਿਰੰਗੇ ਝੰਡੇ ਲਾ ਕੇ ਲੋਕ ਆ ਜਿਹੜੇ ਜਾ ਰਹੇ ਹੈਗੇ, ਤੇ ਅਸੀਂ ਅੱਜ ਇੱਥੇ ਆਏ ਹੋਏ ਹਾਂ। ਤੇ ਸਾਡੇ ਨਾਲ ਇੱਕ ਬਹੁਤ ਹੀ ਅੱਛਾ ਨੌਜਵਾਨ ਉੱਤਮ, ਜਿਹਦੀ ਗੱਡੀ ਲੈ ਕੇ ਅਸੀਂ ਇੱਥੇ ਆਏ ਹੋਏ ਹਾਂ। ਉੱਤਮ ਬਹੁਤ ਅੱਛਾ ਡਰਾਈਵਰ ਵੀ ਹੈ, ਅੱਛਾ ਦੋਸਤ ਵੀ ਹੈ, ਬਹੁਤ ਅੱਛੀ ਇਹਦੀ ਡੀਲਿੰਗ ਹੈ। ਇਹ ਜਿਹੜਾ ਹੈਗਾ ਨੌਜਵਾਨ ਸਾਨੂੰ ਇੱਥੇ ਘੁਮਾ ਰਿਹਾ, ਇਸੇ ਨੇ ਸਾਨੂੰ ਇਹ ਦੱਸਿਆ ਕਿ ਬਹੁਤ ਕਮਾਲ ਦੀ ਚੀਜ਼ ਆ, ਮੈਂ ਤੁਹਾਨੂੰ ਦਿਖਾਉਣ ਲੱਗਿਆ। ਨਹੀਂ ਅਸੀਂ ਸ਼ਾਇਦ ਸੜਕ ਤੋਂ ਲੰਘ ਜਾਂਦੇ ਇਸੇ ਤਰ੍ਹਾਂ ਹੀ। ਇਸ ਦੀ ਅਸੀਂ ਆਪਣੇ ਨਾਲ ਯਾਦ ਵੀ ਲੈ ਕੇ ਜਾ ਰਹੇ ਹਾਂ। ਤਾਂ ਇਸ ਨੌਜਵਾਨ ਦਾ ਵੀ ਮੈਂ ਧੰਨਵਾਦ ਕਰਦਾ ਤੇ ਉਸ ਦਸ਼ਰਥ ਮਾਂਝੀ ਨੂੰ ਵੀ ਮੈਂ ਸਲੂਟ ਕਰਦਾ। ਬਹੁਤ ਧੰਨਵਾਦ ਜੀ।